ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੜਕੇ ਵਾਲੀ ਦਾਲ ਮੂੰਗ ਮਸਰ ਦੀ, ਜਿਹੜੀ ਕਿ ਖਾਣ ਦੇ ਵਿੱਚ ਅਲੱਗ ਜਿਹਾ ਟੇਸਟ ਦਊਗੀ ਤੁਹਾਨੂੰ। ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਸੀਗੀ ਇਹ ਦਾਲ। ਇੱਕ ਕੌਲੀ ਲੈ ਲਈ ਜੀ ਆਪਾਂ ਨੇ ਮੂੰਗ ਮਸਰ ਦੀ ਦਾਲ, ਜਿਹਨੂੰ ਅਸੀਂ ਮੂੰਗੀ ਮਸਰੀ ਵੀ ਕਹਿ ਦਿੰਦੇ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਚਾਰ ਤੋਂ ਪੰਜ ਪਾਣੀਆਂ ਦੇ ਵਿੱਚ ਧੋ ਲਾਂਗੇ। ਇਸ ਤੋਂ ਬਾਅਦ ਇਹ ਦੇਖੋ, ਆਪਾਂ ਨੇ ਧੋ ਕੇ ਇਹਨੂੰ ਪੰਦਰਾਂ ਮਿੰਟ ਲਈ ਡਿਪ ਕਰਕੇ ਰੱਖਦੇ ਆ ਪਾਣੀ ਦੇ ਵਿੱਚ। ਹੁਣ ਆਪਾਂ ਪਾਵਾਂਗੇ ਦਾਲ ਨੂੰ ਕੁੱਕਰ ਦੇ ਵਿੱਚ। ਤੁਸੀਂ ਇਹ ਦਾਲ ਨਾ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਜ਼ਿਆਦਾ ਟੇਸਟੀ ਲੱਗੂਗੀ, ਕਿਉਂਕਿ ਜਿਹੜੀ ਆਪਾਂ ਨਾਰਮਲੀ ਦਾਲ ਬਣਾਉਂਦੇ ਨਾ, ਉਸ ਤੋਂ ਅਲੱਗ ਟੇਸਟ ਹੈ ਇਸ ਦਾਲ ਦਾ। ਇਹਦੇ ਵਿੱਚ ਜਿੰਨਾ ਕੁ ਤੁਹਾਡਾ ਕੁੱਕਰ ਦੇ ਵਿੱਚ ਹੈ ਨਾ, ਤੁਸੀਂ ਅੱਗੇ ਵੀ ਬਣਾਉਂਦੇ ਹੋਵੋਗੇ ਦਾਲ, ਉਨਾ ਕੁ ਤੁਸੀਂ ਪਾਣੀ ਪਾ ਲਓ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਭ ਤੋਂ ਪਹਿਲਾਂ ਹਲਦੀ, ਫਿਰ ਪਾ ਦਾਂਗੇ ਜੀ ਨਮਕ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਲਿਓ। ਦੋ ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਘਿਓ, ਤਾਂ ਕਿ ਜਿਹੜੀ ਆਪਣੀ ਦਾਲ ਹੈ ਨਾ ਕੁੱਕਰ ਦੇ ਵਿੱਚ ਤੋਂ ਬਾਹਰ ਨਾ ਨਿਕਲੇ ਉਬਲ ਉਬਲ ਕੇ। ਢੱਕਣ ਲਗਾ ਕੇ ਨਾ ਆਪਾਂ ਦੋ ਇਹਨੂੰ ਸੀਟੀਆਂ ਦਵਾਵਾਂਗੇ ਕੁੱਕਰ ਨੂੰ। ਦੋ ਸੀਟੀਆਂ ਦੇ ਵਿੱਚ ਆਪਣੀ ਦਾਲ ਵਧੀਆ ਬਣ ਜੂਗੀ। ਕੁੱਕਰ ਰੱਖਤੇ ਆ ਜੀ ਗੈਸ ਤੇ, ਤੇ ਹੁਣ ਆਪਾਂ ਕਰ ਲੈਂਦੇ ਆ ਜਿਹੜਾ ਮਸਾਲਾ ਤਿਆਰ ਕਰਨਾ। ਉਹਦੇ ਲਈ ਆਪਾਂ ਨੇ ਲੈ ਲਿਆ ਥੋੜ੍ਹਾ ਜਿਹਾ ਅਦਰਕ, ਇੱਕ ਪਿਆਜ਼ ਲੈ ਲਿਆ, ਧਨੀਆ ਲੈ ਲਿਆ ਜੀ, ਤੇ ਧਨੀਏ ਦੀਆਂ ਜਿਹੜੀ ਡੰਡੀਆਂ ਹੁੰਦੀਆਂ ਉਹ ਵੀ ਆਪਾਂ ਨੇ ਨਾਲ ਹੀ ਲੈ ਲਈਆਂ, ਥੋੜ੍ਹਾ ਜਿਹਾ ਲਸਣ ਤੇ ਹਰੀ ਮਿਰਚ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਲਿਓ। ਮਸਾਲੇ ਦਾ ਨਾ ਆਪਾਂ ਨੇ ਪੇਸਟ ਬਣਾ ਲਿਆ। ਦੇਖੋ, ਗੈਸ ਤੇ ਰੱਖ ਲਈ ਜੀ ਕੜਾਹੀ, ਇਹਦੇ ਵਿੱਚ ਪਾਵਾਂਗੇ ਆਪਾਂ ਘਿਓ ਪਾ ਲਓ, ਆਇਲ ਪਾ ਲਓ, ਜਿਹੜਾ ਵੀ ਤੁਸੀਂ ਚੀਜ਼ ਯੂਜ਼ ਕਰਦੇ ਆ ਉਹ ਤੁਸੀਂ ਇਹਦੇ ਵਿੱਚ ਪਾ ਸਕਦੇ ਆ। ਘਿਓ ਨਾ ਥੋੜ੍ਹਾ ਜਿਹਾ ਗਰਮ ਹੋ ਜਾਵੇ। ਜੇਕਰ ਤੁਸੀਂ ਪਹਿਲੀ ਵਾਰ ਰੈਸਪੀ ਦੇਖ ਰਹੇ ਹੋ ਮੇਰੇ ਚੈਨਲ ਤੇ ਆ ਕੇ, ਤਾਂ ਪਲੀਜ਼ ਚੈਨਲ ਨੂੰ ਨਾ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰ ਲਿਓ, ਤਾਂ ਕਿ ਤੁਹਾਨੂੰ ਜਿਹੜੀ ਨੋਟੀਫਿਕੇਸ਼ਨ ਹੈ ਉਹ ਮਿਲ ਜਾਵੇ। ਬੈਲ ਆਈਕਨ ਜ਼ਰੂਰ ਦਬਾ ਲਿਓ। ਆਇਲ ਆਪਣਾ ਗਰਮ ਹੋ ਚੁੱਕਿਆ ਸੀਗਾ ਜੀ, ਇਹਦੇ ਵਿੱਚ ਆਪਾਂ ਨੇ ਜਿਹੜਾ ਪੇਸਟ ਬਣਾਇਆ ਹਰਾ ਇਹ ਪਾ ਦੇਣਾ।
ਜਿਹੜਾ ਇਹ ਪੇਸਟ ਹੈ ਨਾ ਹਰੇ ਰੰਗ ਦਾ, ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾ, ਕਿਉਂਕਿ ਜਿਹੜਾ ਧਨੀਆ ਹੁੰਦਾ ਨਾ, ਜੇ ਥੋੜ੍ਹਾ ਜਿਹਾ ਵੀ ਕੱਚਾ ਰਹਿ ਗਿਆ ਤਾਂ ਕੱਚੇਪਣ ਦਾ ਟੇਸਟ ਬੜਾ ਬੇਕਾਰ ਜਾਂਦਾ ਇਸਦਾ। ਕਲਰ ਚੇਂਜ ਹੋ ਜਾਊਗਾ, ਕੋਈ ਗੱਲ ਨਹੀਂ, ਪਰ ਤੁਸੀਂ ਇਹਨੂੰ ਭੁੰਨਣਾ ਚੰਗੀ ਤਰ੍ਹਾਂ। ਇਹ ਦੇਖੋ ਜੀ, ਆਪਾਂ ਨੇ ਨਾ ਐਨ ਵਧੀਆ ਭੁੰਨ ਲਿਆ ਮਸਾਲੇ ਨੂੰ। ਥੋੜ੍ਹਾ ਬਹੁਤ ਜਿਹੜਾ ਆਪਣਾ ਇਹਨੂੰ ਕੜਾਹੀ ਨੂੰ ਵੀ ਹੇਠਾਂ ਲੱਗ ਚੁੱਕਿਆ, ਕੋਈ ਗੱਲ ਨਹੀਂ, ਜਦੋਂ ਆਪਾਂ ਦਾਲ ਪਾਵਾਂਗੇ ਸਾਰਾ ਉਹਦੇ ਵਿੱਚ ਮਿਕਸ ਹੋ ਜਾਊਗਾ। ਜੇ ਤੁਹਾਡਾ ਮਸਾਲਾ ਜ਼ਿਆਦਾ ਹੀ ਨੀਚੇ ਲੱਗ ਰਿਹਾ, ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਗਰਮ ਪਾਣੀ ਪਾ ਸਕਦੇ ਆ, ਇੱਕ ਦੋ ਚਮਚ। ਇਹਨੂੰ ਮਸਾਲੇ ਨੂੰ ਨਾ ਭੁੰਨਣ ਲਈ ਸੱਤ ਤੋਂ ਅੱਠ ਮਿੰਟ ਬਹੁਤ ਜ਼ਿਆਦਾ ਜ਼ਰੂਰੀ ਹੈ, ਤਾਂ ਕਿ ਇਹਦੀ ਜਿਹੜੀ ਕੜਕ ਹੁੰਦੀ ਹੈ ਨਾ ਕੱਚਾਪਣ ਧਨੀਏ ਦਾ, ਉਹ ਨਿਕਲ ਜਾਵੇ। ਹੁਣ ਆਪਾਂ ਪਾ ਦਾਂਗੇ ਜੀ ਇੱਕ ਦੋ ਮਸਾਲਾ ਜਿਹੜਾ ਆਪਾਂ ਰੈਗੂਲਰ ਪਾਉਂਦੇ ਆ, ਧਨੀਆ ਪਾਊਡਰ। ਥੋੜ੍ਹਾ ਜਿਹਾ ਆਪਾਂ ਨੇ ਇਹਦੇ ਵਿੱਚ ਜੀਰਾ ਪਾਊਡਰ ਪਾ ਦੇਣਾ ਅਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਹਿੰਗ। ਅਤੇ ਹੁਣ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਆ, ਕਿਉਂਕਿ ਜਿਹੜਾ ਧਨੀਆ ਪਾਊਡਰ ਪਾਇਆ ਨਾ ਉਹ ਵੀ ਭੁੰਨਣਾ ਜ਼ਰੂਰੀ ਹੈ, ਉਹਦਾ ਵੀ ਕੱਚਾਪਣ ਹੁੰਦਾ। ਇਹ ਦੇਖੋ ਜੀ, ਆਪਾਂ ਨੇ ਨਾ ਮਸਾਲਾ ਚੰਗੀ ਤਰ੍ਹਾਂ ਭੁੰਨ ਲਿਆ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਵੱਡਾ ਟਮਾਟਰ ਕੱਟਿਆ ਹੋਇਆ ਸੀਗਾ, ਉਹ ਪਾਤਾ। ਅਤੇ ਹੁਣ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਟਮਾਟਰ ਨੂੰ ਵੀ, ਜਦੋਂ ਤੱਕ ਇਹ ਸੋਫਟ ਹੋ ਜਾਣ। ਜੇ ਤੁਹਾਨੂੰ ਲੱਗ ਰਿਹਾ ਨਾ ਮਸਾਲਾ ਵੀ ਆਪਣੀ ਕੜਾਹੀ ਨੂੰ ਜ਼ਿਆਦਾ ਚਿਪਕ ਰਿਹਾ, ਤਾਂ ਤੁਸੀਂ ਫਿਰ ਤੋਂ ਥੋੜ੍ਹਾ ਜਿਹਾ ਪਾਣੀ ਪਾ ਸਕਦੇ ਆ। ਗਰਮ ਪਾਣੀ ਪਾਉਣਾ ਆਪਾਂ ਨੇ, ਠੰਡਾ ਨਹੀਂ ਬਿਲਕੁਲ ਵੀ ਪਾਉਣਾ। ਥੋੜ੍ਹੀ ਜਿਹੀ ਪਾ ਦਾਂਗੇ ਹਲਦੀ, ਪਹਿਲਾਂ ਵੀ ਆਪਾਂ ਦਾਲ 'ਚ ਪਾ ਚੁੱਕੇ ਹਾਂ, ਪਰ ਥੋੜ੍ਹੀ ਜਿਹੀ ਪਾਵਾਂਗੇ, ਬਿਲਕੁਲ ਦੋ ਕੁ ਚੁਟਕੀਆਂ ਹਲਦੀ ਦੀਆਂ। ਮਸਾਲੇ ਨੂੰ ਉਦੋਂ ਤੱਕ ਭੁੰਨ ਲੈਣਾ ਜਦੋਂ ਤੱਕ ਆਪਣੇ ਟਮਾਟਰ ਨਾ ਸੋਫਟ ਹੋ ਜਾਣ।
ਤੁਸੀਂ ਨਾ ਇਹ ਤੜਕਾ ਕਿਸੇ ਵੀ ਦਾਲ ਦੇ ਵਿੱਚ ਲਗਾ ਸਕਦੇ ਹੋ, ਤੁਹਾਡੀ ਹਰੇਕ ਦਾਲ ਵਧੀਆ ਬਣ ਕੇ ਤਿਆਰ ਹੋਊਗੀ। ਮਸਾਲਾ ਆਪਣਾ ਹੋ ਚੁੱਕਿਆ ਜੀ। ਹੁਣ ਆਪਾਂ ਜਿਹੜੀ ਦਾਲ ਨੂੰ ਸੀਟੀ ਦਵਾਈ ਸੀਗੀ ਉਹ ਆਪਾਂ ਇਹਦੇ ਵਿੱਚ ਪਾ ਦਾਂਗੇ। ਫਿਲਹਾਲ ਆਪਣੀ ਦਾਲ ਨਾ ਜਿਹੜੀ ਗਾੜੀ ਹੈ, ਪਰ ਆਪਾਂ ਇਹਦੇ ਵਿੱਚ ਗਰਮ ਪਾਣੀ ਪਾ ਕੇ ਨਾ ਜਿੰਨੀ ਕੁ ਆਪਣੀ ਆਪਾਂ ਨੂੰ ਪਤਲੀ ਦਾਲ ਚਾਹੀਦੀ ਆ ਉਨੀ ਕੁ ਪਤਲੀ ਕਰ ਲਾਂਗੇ ਇਹਨੂੰ। ਪਹਿਲਾਂ ਚੰਗੀ ਤਰ੍ਹਾਂ ਮਸਾਲਾ ਮਿਕਸ ਕਰ ਦਈਏ ਇਹਦੇ ਵਿੱਚ। ਦੇਖੋ ਜੀ ਕਿੰਨਾ ਵਧੀਆ ਕਲਰ ਆਪਣੀ ਦਾਲ ਦਾ ਆ ਚੁੱਕਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗਰਮ ਪਾਣੀ। ਉਹ ਤੁਸੀਂ ਆਪਣੇ ਮੁਤਾਬਕ ਹੈ ਨਾ ਕਿੰਨੀ ਕੁ ਗਾੜੀ ਦਾਲ ਤੁਸੀਂ ਖਾਣਾ ਚਾਹੁੰਦੇ ਆ ਉਹਨਾਂ ਕੁ ਤੁਸੀਂ ਪਾਣੀ ਪਾ ਕੇ ਐਡਜਸਟ ਕਰ ਲਿਓ। ਦੋ ਤੋਂ ਤਿੰਨ ਮਿੰਟ ਆਪਾਂ ਨੇ ਚੰਗੀ ਤਰ੍ਹਾਂ ਮਸਾਲੇ ਨਾਲ ਦਾਲ ਨੂੰ ਪਕਾ ਲਿਆ। ਦੇਖੋ ਦਾਲ ਆਪਣੀ ਬਣ ਕੇ ਤਿਆਰ ਹੈ। ਇਹਦੇ ਵਿੱਚ ਪਾ ਦਾਂਗੇ ਆਪਾਂ ਹਰਾ ਕਟਿਆ ਹੋਇਆ ਧਨੀਆ ਤੇ ਨਾਲ ਹੀ ਆਪਾਂ ਪਾਵਾਂਗੇ ਜੀ ਆਪਾਂ ਨੇ ਅਦਰਕ ਕੱਟ ਕੇ ਰੱਖਿਆ ਹੋਇਆ ਸੀਗਾ ਲੰਬੇ ਲੰਬੇ ਸਲਾਈਸ, ਉਹ ਪਾ ਦਾਂਗੇ। ਉਹਦੇ ਨਾਲ ਇਹਦਾ ਟੇਸਟ ਹੋਰ ਵੀ ਜ਼ਿਆਦਾ ਦੁੱਗਣਾ ਹੋ ਜਾਊਗਾ। ਤੇ ਐਂਡ 'ਚ ਪਾਵਾਂਗੇ ਆਪਾਂ ਗਰਮ ਮਸਾਲਾ ਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਦਾਲ ਆਪਣੀ ਤਿਆਰ ਹੋ ਚੁੱਕੀ ਹੈ ਜੀ। ਇਹਨੂੰ ਆਪਾਂ ਦੂਜੇ ਬਰਨਰ ਤੇ ਕਰ ਦਾਂਗੇ ਸ਼ਿਫਟ ਤੇ ਇੱਕ ਤੜਕਾ ਆਪਾਂ ਹੋਰ ਲਗਾਵਾਂਗੇ ਦਾਲ ਨੂੰ, ਜਿਹਦੇ ਲਈ ਆਪਾਂ ਨੇ ਛੋਟਾ ਜਿਹਾ ਪੈਨ ਲੈ ਲਿਆ। ਇਹਦੇ ਵਿੱਚ ਪਾਵਾਂਗੇ ਦੇਸੀ ਘਿਓ, ਇੱਕ ਚਮਚ ਪਾ ਦਾਂਗੇ ਦੇਸੀ ਘਿਓ ਦਾ। ਘਿਓ ਦੇ ਨਾਲ ਦਾਲ ਦਾ ਟੇਸਟ ਹੋਰ ਵੀ ਵੱਧ ਜਾਊਗਾ, ਇਸ ਕਰਕੇ ਆਪਾਂ ਦੇਸੀ ਘਿਓ ਦੇ ਵਿੱਚ ਤੜਕਾ ਲਾ ਰਹੇ ਹਾਂ। ਤੁਸੀਂ ਜਿਹੜੇ ਵੀ ਮਰਜ਼ੀ ਤੇਲ ਵਰਤਦੇ ਆ, ਘਿਓ ਵਰਤਦੇ ਆ, ਜਿਵੇਂ ਵੀ ਤੁਹਾਨੂੰ ਚੰਗਾ ਲੱਗੇ। ਘਿਓ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਤਾ ਜੀਰਾ ਤੇ ਨਾਲ ਹੀ ਪਾ ਦਾਂਗੇ ਆਪਾਂ ਲਾਲ ਮਿਰਚ, ਦੋ ਤੋਂ ਤਿੰਨ ਮਿਰਚਾਂ ਪਾ ਦਾਂਗੇ ਤੇ ਇਹਨਾਂ ਨੂੰ ਨਾ ਚੰਗੀ ਤਰ੍ਹਾਂ ਭੁੰਨ ਲੈਣਾ ਆਪਾਂ ਨੇ ਜੀਰੇ ਤੇ ਮਿਰਚ ਨੂੰ। ਜੀਰਾ ਤੇ ਨਾ ਜਿਹੜੀ ਲਾਲ ਮਿਰਚ ਹੈ ਦੇਖੋ ਆਪਣੀ ਭੁੰਨ ਚੁੱਕੀ ਹੈ।
ਦਾਲ ਨੂੰ ਆਪਾਂ ਨੇ ਡੋਂਗੇ ਦੇ ਵਿੱਚ ਪਾ ਲਿਆ ਤੇ ਇਹਦੇ ਉੱਪਰ ਆਪਾਂ ਪਾ ਦਾਂਗੇ ਤੜਕਾ। ਇੱਕ ਤਾਂ ਇਹਦੇ ਨਾਲ ਥੋੜ੍ਹੀ ਜਿਹੀ ਡੈਕੋਰੇਸ਼ਨ ਹੋ ਜੂਗੀ ਦਾਲ ਦੀ, ਤੇ ਦੂਜਾ ਖਾਣ ਦੇ ਵਿੱਚ ਤਾਂ ਦੁੱਗਣਾ ਤਿੱਗਣਾ ਮਜ਼ਾ ਆਉਣਾ ਹੀ ਹੈ। ਤੇ ਨਾਲ ਹੀ ਆਪਾਂ ਪਾਵਾਂਗੇ ਜੀ ਅਦਰਕ ਦੇ ਜਿਹੜੇ ਸਲਾਈਸ ਸੀਗੇ ਉਹ ਪਾ ਦਾਂਗੇ। ਤੇ ਆਪਾਂ ਥੋੜ੍ਹਾ ਜਿਹਾ ਇਹਨੂੰ ਹੋਰ ਸਜਾਉਣ ਲਈ ਰੱਖਾਂਗੇ ਇਹਦੇ ਉੱਪਰ ਧਨੀਆ। ਜੇਕਰ ਤੁਹਾਨੂੰ ਮੇਰੀ ਰੈਸਪੀ ਇਹ ਚੰਗੀ ਲੱਗੀ, ਤੁਸੀਂ ਬਣਾ ਕੇ ਦੇਖਿਓ ਜ਼ਰੂਰ। ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਤੇ ਬੈਲ ਆਈਕਨ ਜ਼ਰੂਰ ਦਬਾ ਲਿਓ ਤਾਂ ਕਿ ਤੁਹਾਨੂੰ ਜਿਹੜੀ ਨੋਟੀਫਿਕੇਸ਼ਨ ਹੈ ਉਹ ਜ਼ਰੂਰ ਮਿਲੇ ਤੇ ਤੁਸੀਂ ਸਭ ਤੋਂ ਪਹਿਲਾਂ ਰੈਸਪੀ ਦੇਖ ਸਕੋ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।